ਵਾਹਿਗੁਰੂ ਜੀ ਕਾ Khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ਼੍ਰੀ ਆਨੰਦਪੁਰ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਪਿੰਡ ਢੁੱਡੀਕੇ ਦੀਆਂ ਸਾਰੀਆਂ ਸੰਗਤਾਂ Anandpur sahib ਜਾਣ ਲਈ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਤਿਆਰ ਬਰ ਤਿਆਰ ਹੋ ਗਈਆਂ ਨੇ। ਸਾਰੀਆਂ ਸੰਗਤਾਂ Guruduwara ਉੱਚਾ ਡੇਰਾ ਸਾਹਿਬ ਢੁੱਡੀਕੇ ਵਿਖੇ ਪਹੁੰਚ ਗਈਆਂ ਨੇ ਤੇ ਅਰਦਾਸ ਹੋਣ ਉਪਰੰਤ ਚਾਲੇ ਪਾਏ ਗਏ ਨੇ।
ਤਿੰਨ ਤਿੰਨ ਖੜਦੀ।
ਹੁਣ ਪੰਪ ਤੇ ਆ ਗਏ ਆ, ਇੱਥੋਂ ਟੈਂਕੀ ਫੁੱਲ ਕਰਾ ਕੇ ਫਿਰ ਅੱਗੇ ਤੁਰਾਂਗੇ। ਫੁੱਲ ਕਰਾ ਦੇ, ਠੀਕ ਆ। ਆ ਪਿੱਛੇ ਬੈਠੇ ਆ ਜੀ ਕੁਝ ਨਾਲ ਦੀਆਂ ਸੰਗਤਾਂ ਤੇ ਤੁਹਾਨੂੰ ਦਿਖਾਉਂਦੇ ਆ ਜੀ ਟਰੈਕਟਰ ਦੀ ਫਰੰਟ। ਦੇਖੋ ਕਿੰਨਾ ਸ਼ਾਨਦਾਰ ਲੁੱਕ ਲਿਖਾਇਆ, ਝੋਟਾ ਹੈ ਵੀ ਝੋਟਾ। ਇਹ ਝੋਟੇ ਦੀਆਂ ਕਲਿੱਪਾਂ ਵੀ ਦੇਖਣ ਨੂੰ ਮਿਲਣਗੀਆਂ ਤੁਹਾਨੂੰ ਅਗਲੀ ਵੀਡੀਓ 'ਚ। ਰਸਤੇ 'ਚ ਆਉਂਦੇ ਲੰਗਰ ਤੇ ਠਹਿਰਾਅ ਦੀਆਂ ਵੀਡੀਓਜ਼ ਤੁਹਾਨੂੰ ਦਿਖਾਉਂਦੇ ਹਾਂ ਜੀ। ਹੁਣ ਪਹੁੰਚੇ ਹਾਂ ਜੀ ਸਹਿਜੋ ਮਾਜਰਾ ਤੇ ਰੱਤੀਪੁਰ ਪਿੰਡ ਦੇ ਵਿਚਕਾਰ ਨਹਿਰ ਵਾਲੀ ਸਾਈਡ ਤੇ ਜੋ ਲੰਗਰ ਲੱਗਦਾ ਹੈ ਰੋਹ ਦਾ, ਬਹੁਤ ਹੀ ਮਸ਼ਹੂਰ।
ਇਹ ਲੰਗਰ ਬਹੁਤ ਪੁਰਾਣਾ ਤੇ ਸਾਰੀ Sikh ਸੰਗਤ ਜਿਹੜੇ ਇਸ ਰਸਤੇ ਤੋਂ ਲੰਘਦੇ ਆ, ਸਾਰਿਆਂ ਨੂੰ ਇਸ ਲੰਗਰ ਦਾ ਪਤਾ ਹੀ ਆ। ਇੱਥੇ ਗੰਨੇ ਦਾ ਰੋਹ ਤੇ ਗੁੜ ਦੀ ਖੀਰ ਬੜੀ ਸਵਾਦ ਸੰਗਤਾਂ ਵੱਲੋਂ, ਨੇੜੇ ਤੇੜੇ ਦੀਆਂ ਪਿੰਡਾਂ ਦੀਆਂ ਸੰਗਤਾਂ ਵੱਲੋਂ ਤਿਆਰ ਕੀਤੀ ਜਾਂਦੀ ਆ ਤੇ ਛਕ ਕੇ ਗੰਨੇ ਦਾ ਰੋਹ ਆਨੰਦ ਆ ਜਾਂਦਾ। ਤੇ ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਆ ਤੇ ਜੁੜੇ ਰਹੋ ਨਾਲ। ਇਹ ਲੰਗਰ ਹਾਲ ਜਿਹੜਾ ਸੰਤ ਬਾਬਾ ਉਜਾਗਰ ਸਿੰਘ ਜੀ ਉੱਚੇ ਡੇਰੇ ਵਾਲੇ ਵੱਲੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਪਹਿਲੀ ਵਾਰ ਜਿਹੜਾ ਵੀ ਢੁੱਡੀਕਿਆਂ ਦਾ ਇਕੱਲਿਆਂ ਦਾ ਲੰਗਰ ਸ਼ੁਰੂ ਕੀਤਾ ਸੀ। ਉਦੋਂ ਇਹ ਤੰਬੂਆਂ ਦੇ ਵਿੱਚ ਰੜੇ ਮੈਦਾਨ ਤੇ ਸ਼ੁਰੂ ਕੀਤਾ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ, ਪੁਰਾਣੇ ਬਜ਼ੁਰਗ ਜਿਹੜੇ ਦੱਸਦੇ ਆ। ਸੋ ਉਦੋਂ ਬਾਅਦ ਮਹਾਰਾਜ ਦੀ ਏਡੀ ਕਿਰਪਾ ਰਹੀ ਆ ਵੀ ਸੰਗਤਾਂ ਦੇ ਸਹਿਯੋਗ ਨਾਲ ਤੇ ਸੇਵਾ ਦੇ ਨਾਲ ਇਹ ਲੰਗਰ ਦੀ ਉਸਾਰੀ ਹਰੇਕ ਸਾਲ ਥੋੜ੍ਹੀ ਥੋੜ੍ਹੀ ਹੁੰਦੀ ਰਹੀ ਤੇ ਅੱਜ ਇਸ ਲੰਗਰ ਦੀ ਏਡੀ ਇਮਾਰਤ ਬਣ ਕੇ ਤਿਆਰ ਹੈ। ਸੋ ਹੁਣ ਜਿਹੜੀ ਚੱਲ ਚੱਲ ਸੇਵਾ ਜੋ ਹੈ ਸੰਤ ਬਾਬਾ ਹਰਭਜਨ ਸਿੰਘ ਜੀ ਢੁੱਡੀਕੇ ਉੱਚਾ ਡੇਰਾ ਵਾਲੇ ਵੱਲੋਂ ਨਿਰੰਤਰ ਜਾਰੀ ਹੈ। ਸੋ ਇਹ ਫੋਟੋਆਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਲੰਗਰ ਹਾਲ ਦੀਆਂ, ਤਿੰਨ ਮੰਜ਼ਲੀ ਜੋ ਲੰਗਰ ਹਾਲ ਬਣ ਰਿਹਾ, ਹਜੇ ਵੀ ਇਹਦੀ ਜਿਹੜੀ ਸੇਵਾ ਸੰਗਤਾਂ ਵੱਲੋਂ ਚੱਲ ਰਹੀ ਆ।
ਤੇ ਆਪਣਾ ਤੰਬੂ ਲਗਾਉਣ ਦੀਆਂ ਤਿਆਰੀਆਂ ਕਰ ਰਹੇ ਨੇ ਅਤੇ ਤੁਹਾਨੂੰ ਤੰਬੂ ਲਗਾਉਣ ਤੋਂ ਬਾਅਦ ਅੱਜ ਦੇ ਦਿਨ ਦਾ ਇਕੱਲਾ ਇਕੱਲਾ ਦ੍ਰਿਸ਼ ਦਿਖਾਇਆ ਜਾਵੇਗਾ ਇਸ ਵਲੌਗ ਦੇ ਵਿੱਚ। ਅਖੀਰ ਤੱਕ ਜੁੜੇ ਰਹੋ ਜੋਧ ਗਿੱਲ ਵਲੌਗ ਨਾਲ ਤੇ ਤੁਹਾਨੂੰ ਇਸ ਤੋਂ ਬਾਅਦ ਕਰਾਵਾਂਗੇ ਜੀ ਗੁਰੂ ਘਰ ਦੇ ਦਰਸ਼ਨ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਲੰਗਰ ਦਾ ਸਾਰਾ ਸਮਾਨ ਲਾਉਣ ਤੋਂ ਬਾਅਦ ਇਸ਼ਨਾਨ ਕਰਕੇ ਚੱਲੇ ਆ ਜੀ ਗੁਰਦੁਆਰਾ ਸਾਹਿਬ ਅਤੇ ਕਰਾਉਂਦੇ ਆ ਜੀ ਤੁਹਾਨੂੰ ਦਰਸ਼ਨ। ਪਹਿਲਾਂ ਹੁਣ ਆਏ ਆ ਜੀ ਇੱਥੇ ਬਾਉਲੀ ਸਾਹਿਬ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਉਲੀ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਤੁਹਾਨੂੰ ਦਿਖਾਉਂਦੇ ਜੀ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦਗੜ੍ਹ ਸਾਹਿਬ। ਕਰੋ ਜੀ ਦਰਸ਼ਨ ਤੇ ਇਸ ਤੋਂ ਬਾਅਦ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰਾ ਤਖਤ ਸ਼੍ਰੀ Kesgarh sahib.
ਚੱਕਦਾ ਨਹੀਂ ਫੋਨ ਉਹ।
ਹੁਣ ਕਰਾਉਂਦੇ ਹਾਂ ਜੀ ਦਰਸ਼ਨ ਗੁਰਦੁਆਰਾ ਗੁਰੂ ਕਾ ਮਹਿਲ। ਇੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਘਰ ਬਣਾਇਆ ਸੀ ਅਤੇ ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ। ਗੁਰਦੁਆਰਾ Guru ke mehal ਦੇ ਹੇਠਾਂ ਇੱਕ ਬੇਸਮੈਂਟ ਕਮਰਾ ਹੈ, ਜਿੱਥੇ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦਾ ਪਰਿਵਾਰ ਅਰਦਾਸ ਕਰਦੇ ਸਨ। ਇਸ ਨੂੰ ਗੁਰਦੁਆਰਾ ਸ਼੍ਰੀ Bhora sahib ਕਿਹਾ ਜਾਂਦਾ ਹੈ। ਗੁਰਦੁਆਰਾ ਦਮਦਮਾ ਸਾਹਿਬ, ਇਹ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪੁੱਤਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਗੁਰੂ ਬਣਾਏ ਸਨ। ਹੁਣ ਤੁਸੀਂ ਦੇਖ ਰਹੇ ਹੋ ਜੀ ਜਨਮ ਸਥਾਨ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਤਿੰਨ ਸਭ ਤੋਂ ਛੋਟੇ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀ। ਇਹ ਉਹ ਸਥਾਨ ਹੈ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਥੜਾ ਸਾਹਿਬ। ਇੱਥੇ ਬੈਠ ਕੇ ਗੁਰੂ ਜੀ ਸੰਗਤਾਂ ਨੂੰ ਸੁਣਦੇ, ਉਪਦੇਸ਼ ਦਿੰਦੇ ਅਤੇ ਸੰਗਤਾਂ ਨੂੰ ਮਿਲਦੇ ਸਨ। ਇਹ ਉਹ ਸਥਾਨ ਵੀ ਹੈ ਜਿੱਥੇ ਪੰਡਤ ਕਿਰਪਾ ਰਾਮ ਦੱਤ ਨੇ ਲਗਭਗ ਪੰਜ ਸੌ ਕਸ਼ਮੀਰੀ ਪੰਡਤਾਂ ਦੇ ਨਾਲ ਪੱਚੀ ਮਈ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਆਏ ਕਿ ਸਾਡਾ ਧਰਮ ਖਤਰੇ ਵਿੱਚ ਹੈ, ਇਸ ਨੂੰ ਬਚਾਓ। ਤਾਂ ਗੁਰੂ ਜੀ ਨੇ ਉਹਨਾਂ ਦੀ ਫਰਿਆਦ ਸੁਣ ਕੇ ਦਿੱਲੀ ਵਿਖੇ ਚਾਂਦਨੀ ਚੌਂਕ 'ਚ ਸ਼ਹੀਦੀ ਦਿੱਤੀ। ਇਸੇ ਲਈ ਗੁਰੂ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੋਧੇ ਸਨ ਭ੍ਰਿਸ਼ਟ ਮਸੰਦ ਅਤੇ ਸਮਾਪਤ ਕੀਤੀ ਸੀ ਮਸੰਦ ਪ੍ਰਥਾ। ਅੱਜ ਬਾਈ ਮਈ, ਦਿਨ ਸ਼ੁੱਕਰਵਾਰ, ਸਵਾ ਨੌ ਵਜੇ ਦੇ ਕਰੀਬ ਤੁਸੀਂ ਦੇਖ ਸਕਦੇ ਹੋ ਰਾਤ ਵੇਲੇ ਦਾ ਦ੍ਰਿਸ਼ ਗੁਰਦੁਆਰਾ Guru ke mehal. ਕਰੋ ਜੀ ਦਰਸ਼ਨ ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸੀਸਗੰਜ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਆਪਣੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਪ੍ਰਾਪਤ ਕਰਨ ਲਈ Anandpur sahib ਤੋਂ ਕੀਰਤਪੁਰ ਸਾਹਿਬ ਗਏ। ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ ਕੀਰਤਪੁਰ ਉਸ ਸਥਾਨ ਦੀ ਨਿਸ਼ਾਨਦੇਹੀ ਕਰਦਾ ਹੈ ਜਿੱਥੇ ਪਵਿੱਤਰ ਸੀਸ ਪ੍ਰਾਪਤ ਕੀਤਾ ਅਤੇ ਗੁਰਬਾਣੀ ਦੇ ਪਵਿੱਤਰ ਭਜਨ ਗਾਇਨ ਕਰਦੇ ਹੋਏ ਇੱਕ ਜਲੂਸ ਵਿੱਚ ਅਨੰਦਪੁਰ ਨੂੰ ਸੰਸਕਾਰ ਲਿਜਾਣ ਲਈ ਵਿਮਾਨ ਉੱਤੇ ਰੱਖਿਆ ਗਿਆ। ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਇੱਥੇ ਸਤਾਰਾਂ ਨਵੰਬਰ ਸੋਲਾਂ ਸੌ ਪਝੱਤਰ ਨੂੰ ਕੀਤਾ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਅਸਥੀਆਂ ਦੇ ਉੱਪਰ ਇੱਕ ਛੋਟੇ ਕਮਰੇ ਦੇ ਅੰਦਰ ਇੱਕ ਯਾਦਗਾਰ Guruduwara ਬਣਾਇਆ ਗਿਆ, ਗੁਰਦੁਆਰਾ ਅਕਾਲ ਬੁੰਗਾ ਸਾਹਿਬ। ਇੱਥੇ ਗੁਰੂ ਜੀ ਨੇ ਸੰਸਕਾਰ ਕਰਨ ਤੋਂ ਬਾਅਦ ਸਿੱਖਾਂ ਨੂੰ ਸੰਬੋਧਨ ਕੀਤਾ ਅਤੇ ਸਿੱਖਾਂ ਨੂੰ ਵਿਸ਼ਵਾਸ ਦੀ ਆਜ਼ਾਦੀ ਲਈ ਲੜਨ ਅਤੇ ਜ਼ੁਲਮ ਅਤੇ ਬੇਇਨਸਾਫੀ ਦੇ ਵਿਰੁੱਧ ਲੜਨ ਲਈ ਤਿਆਰ ਹੋਣ ਲਈ ਕਿਹਾ। ਮੱਥਾ ਟੇਕਣ ਉਪਰੰਤ ਹੁਣ ਚੱਲਦੇ ਹਾਂ ਜੀ ਲੰਗਰ ਵੱਲ ਨੂੰ ਅਤੇ ਰਸਤੇ 'ਚ ਆਉਂਦੇ ਗੁਰਦੁਆਰਾ ਸ਼ਹੀਦੀ ਬਾਗ ਦੇ ਕਰਾਉਂਦੇ ਹਾਂ ਜੀ ਦਰਸ਼ਨ। ਕਰੋ ਜੀ ਦਰਸ਼ਨ, ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸ਼ਹੀਦੀ ਬਾਗ। ਪਹਿਲਾਂ ਇਹ ਗੁਰੂ ਕਾ ਬਾਗ ਸੀ, ਸ਼ਹੀਦੀ ਬਾਗ ਤੇ ਤਾਂ ਬਣਿਆ ਜਦੋਂ ਸ਼ਹੀਦਾਂ ਦੇ ਸੰਸਕਾਰ ਹੋਣ ਲੱਗ ਪਏ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਦੇ ਟਾਈਮ ਤੇ ਜੰਗਾਂ ਇੱਥੇ ਹੁੰਦੀਆਂ ਸਨ, ਜਿੰਨੇ ਸ਼ਹੀਦ ਹੁੰਦੇ ਰਹੇ, ਉਹਨਾਂ ਦਾ ਇੱਥੇ ਅੰਗੀਠਾ ਸਾਹਿਬ ਬਣਾ ਕੇ ਸੰਸਕਾਰ ਕੀਤਾ ਜਾਂਦਾ ਸੀ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਪ੍ਰਕਾਸ਼ ਹੈ।
ਨਾਰੋ ਤੇਤ ਘਰ ਗਾਵੋ ਸੋਹਿਲਾ, ਸਿਮਰਿਓ ਸਿਰਜਨਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੈ ਸਦਾ ਸੁਖ ਹੋਏ ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ, ਦੇਖੈਗਾ ਦੇਵਨਹਾਰ। ਤੇਰੇ ਦਾਨੇ ਕੀਮਤ ਨਾ ਪਵੈ, ਤਿਸ ਦਾਤੇ ਕਵਨ ਸੁਮਾਰ। ਸੰਬਤ ਸਾਹਾ ਲਿਖਿਆ, ਮੇਲ ਕਰ ਪਾਵੋ ਤੇਲਾ। ਦੇਹੋ ਸਜਣ ਅਸੀਸੜਿਆ, ਜਿਉ ਹੋਵੈ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ, ਸੱਦੜੇ ਨਿਤ ਪਵਨ। ਸਦਨਹਾਰਾ ਸਿਮਰਿਐ ਨਾਨਕ ਸੇ ਦੇਹ ਆਵਨ। ਰਾਗ ਆਸਾ ਮਹੱਲਾ ਪਹਿਲਾ।
ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਬਾਗਾਂ 'ਚ ਫਿਰਦੇ ਰਹੇ, ਇੱਥੇ ਹੀ ਜੰਗਾਂ 'ਚ ਲੜ ਕੇ ਸ਼ਹੀਦ ਹੋ ਗਏ ਅਤੇ ਇੱਥੇ ਹੀ ਉਹਨਾਂ ਦੇ ਸੰਸਕਾਰ ਹੋ ਗਏ ਤੇ ਇਹੀ ਧਰਤੀ ਪੂਜਣਯੋਗ ਹੋ ਗਈ। ਦਾਸ ਵੱਲੋਂ ਜੇਕਰ ਵੀਡੀਓ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਈ ਮਾਰਚ ਦਿਨ ਸ਼ੁੱਕਰਵਾਰ, ਰਾਤ ਦਾ ਸਮਾਂ ਦਸ ਵੱਜ ਕੇ ਬਾਰਾਂ ਮਿੰਟ ਹੋ ਗਏ ਨੇ ਤੇ ਹੁਣ ਚੱਲਦੇ ਹਾਂ ਜੀ ਤੰਬੂ ਵੱਲ, ਕਰਦੇ ਹਾਂ ਵਿਸ਼ਰਾਮ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ। ਤਦ ਤੱਕ ਲਈ ਜੁੜੇ ਰਹੋ Jodh Gill Vlogs।